ਸੁੱਖ ਵਿਲਾਸ ਬਣਾਇਆ, ਸੈਵਨ ਸਟਾਰ ਹੋਟਲ, ਉਹਦੇ ਚ ਸਟੇਟ ਦੀ ਜੀਐਸਟੀ ਤੇ VAT free for ten years। ਕਿੰਨਾ ਪੈਸਾ? ਪਚਾਸੀ ਕਰੋੜ ਚੁਤਾਲੀ ਲੱਖ ਸਮਥਿੰਗ। ਦਸ ਸਾਲਾਂ ਵਾਸਤੇ ਸਾਡੇ ਹੋਟਲ ਨੂੰ ਟੈਕਸ ਮਾਫ, ਵੈਟ ਮਾਫ। ਤੁਸੀਂ ਤਾਂ ਛੋਟੇ ਛੋਟੀਆਂ ਗੱਲਾਂ ਕਰੀ ਜਾਂਦੇ ਹੋ ਨਾ, ਦੋ ਹਜ਼ਾਰ ਸਤਾਰਾਂ ਦਾ ਕਰ ਲਓ ਜੀ, ਓ ਟੀ ਐਸ ਜੀ ਹਿਸਾਬ ਜਿਹਾ ਕਰ ਲਾਂਗੇ ਜੀ। ਉਹ ਐਡੇ ਐਡੇ ਮੂੰਹਾਂ ਵਾਲੇ ਜਬਾੜਿਆਂ ਵਾਲੇ ਬੰਦੇ ਸੀ, ਖਾ ਗਏ ਪੰਜਾਬ ਨੂੰ ਨੋਚ ਕੇ। Luxury tax and annual licence, ਇੱਕ ਸੈਵਨ ਸਟਾਰ ਜੇ ਲਗਜ਼ਰੀ ਟੈਕਸ ਨਹੀਂ ਦੇਊਗਾ, ਕੌਣ ਦੇਊਗਾ ਫਿਰ? ਜਿਹਦਾ ਚਾਰ ਲੱਖ ਰੁਪਇਆ ਕਿਰਾਇਆ ਹੋਵੇ ਯਾਰ ਇੱਕ ਕਮਰੇ ਦਾ। ਦਸ ਸਾਲਾਂ ਵਾਸਤੇ ਮਾਫ, ਗਿਆਰਾਂ ਕਰੋੜ ਚੁਤਾਲੀ ਲੱਖ ਰੁਪਇਆ। ਇਲੈਕਟ੍ਰਿਸਿਟੀ ਡਿਊਟੀ ਦਸ ਸਾਲਾਂ ਵਾਸਤੇ ਮਾਫ। ਕਦੋਂ ਤੋਂ? ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ। ਕਿੰਨਾ? ਇੱਕ ਅਰਬ ਅੱਠ ਕਰੋੜ ਸੱਤਰ ਲੱਖ ਸੱਠ ਹਜ਼ਾਰ ਰੁਪਇਆ। ਇੱਕ ਸੌ ਅੱਠ ਲੱਖ ਕਰੋੜ, ਇੱਕ ਸੌ ਅੱਠ, ਇੱਕ ਸੌ ਅੱਠ ਲੱਖ ਮਾਫ ਕਰਾ ਗਏ ਜੀ ਆਪਦਾ ਦਸ ਸਾਲਾਂ ਵਾਸਤੇ। ਇਕੋ ਮੈਟਰੋ ਟੂ ਜਿਹੜਾ ਰਿਜ਼ੋਰਟ ਆ, ਉਹਦਾ ਨਾਂ ਇਕੋ ਮੈਟਰੋ ਰਿਜ਼ੋਰਟ, ਉਹਦਾ ਨਾਂ ਸੁੱਖ ਵਿਲਾਸ ਨਹੀਂ ਹੈਗਾ। ਇੱਥੇ ਗਈਆਂ ਤੁਹਾਡੀਆਂ ਫੈਕਟਰੀਆਂ, ਇੱਥੇ ਗਈਆਂ ਤੁਹਾਡੀ ਫੋਕਲ ਪੁਆਇੰਟ ਦੀਆਂ ਸੜਕਾਂ, ਇੱਥੇ ਖੱਪ ਗਈਆਂ ਤੁਹਾਡੀਆਂ ਸੀਵਰੇਜ ਦੀਆਂ ਢੱਕਣ ਤੇ ਸੀਵਰੇਜ ਦੀਆਂ ਲਾਈਨਾਂ। ਅੱਛਾ, ਫਿਰ ਪੰਜ ਸਾਲ ਕੈਪਟਨ ਕੀ ਕਰਦਾ ਰਿਹਾ? ਇਹ ਕਾਗਜ਼ ਉਹ ਵੀ ਕਢਾ ਸਕਦਾ ਸੀਗਾ, ਨਾਲ ਰਲੇ ਹੋਏ ਸੀ। ਉਹ ਕਹਿੰਦਾ ਮੈਂ ਤਾਂ ਆਪ ਬਣਾਉਣਾ ਤੇਰੇ ਗੁਆਂਢ 'ਚ ਹੀ। ਤੁਸੀਂ ਦੇਖਿਓ ਸਹੀ ਹੁਣ ਹੁੰਦਾ ਕੀ ਹੈ। ਮਾਲਕ ਤਾਂ ਉਹਦਾ Sukhbir badal, ਇੱਕ ਲੱਖ ਪਚਾਸੀ ਹਜ਼ਾਰ ਪੰਜ ਸੌ ਸ਼ੇਅਰ ਉਹਦੇ Sukhbir badal ਕੋਲੇ ਨੇ, ਪਚਾਸੀ ਹਜ਼ਾਰ ਸਮਥਿੰਗ ਸ਼ੇਅਰ ਹਰਸਿਮਰਤ ਕੋਲੇ ਨੇ, ਪਚਵੰਜਾ ਸੌ something share double transport corporation ਕੋਲੇ ਨੇ। ਉਸ ਹੋਟਲ ਦੇ ਮਾਲਕ ਤਾਂ ਇਹ ਪਰਿਵਾਰ ਹੈ, ਤੇ ਜਵਾਬ ਅਕਾਲੀ ਦਲ ਦਿੰਦਾ। ਕਿਉਂ ਵੀ ਅਕਾਲੀ ਦਲ ਨੂੰ ਮੈਂ ਕੀ ਕਹਤਾ? ਹੋਟਲ ਅਕਾਲੀ ਦਲ ਦਾ ਥੋੜੀ ਹੈ। ਅਕਾਲੀ ਦਲ ਜਵਾਬ ਕਿਉਂ ਦਿੰਦਾ ਬਈ? ਸੁਖਬੀਰ ਜਵਾਬ ਦੇਵੇ ਵੀ ਕਿਉਂ ਆਪਦੀ ਸਰਕਾਰ ਵੇਲੇ ਮਿਸਯੂਜ਼ ਕੀਤਾ ਤੂੰ? ਕੈਬਨਿਟ ਦੀ ਮੀਟਿੰਗ ਬੁਲਾਈ, ਕਹਿੰਦੇ ਇੱਥੇ ਕੰਸਟਰਕਸ਼ਨ ਹੋ ਸਕਦੀ ਹੈ, ਪਹਿਲਾਂ ਬੈਨ ਸੀ, ਲੱਗ ਗਿਆ ਹੋਟਲ ਬਣਾਉਣ, ਆਖਰੀ ਇੱਟ ਲੱਗੀ, ਕੈਬਨਿਟ ਬੁਲਾਈ, ਹੁਣ ਨਹੀਂ ਹੋ ਸਕਦੀ। ਚੈੱਕ। ਇਹ ਤੋਂ ਬਾਅਦ ਮਿਸਯੂਜ਼ ਆਫ ਪਾਵਰ ਹੋ ਜਾਊਗਾ, ਇਹ ਤੋਂ ਬਾਅਦ ਕਨਫਲਿਕਟ ਆਫ ਇੰਟਰਸਟ ਹੋ ਜਾਊਗਾ। ਪੰਜਾਬ ਨੂੰ ਹੀ ਖਾਣ ਲੱਗ ਗਏ, ਖਾ ਗਏ ਯਾਰ ਲੁੱਟ ਕੇ। ਹੁਣ ਫਿਰ ਯਾਤਰਾ ਸ਼ੁਰੂ ਕਰ ਲਈ, ਕਹਿੰਦੇ ਪੰਜਾਬ ਬਚਾਓ। ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਬਚਾਇਆ ਭਰਾਓ, ਬਸ ਕਰੋ ਯਾਰ, ਹੁਣ ਕੋਈ ਹੋਰ ਕੰਮ ਕਰ ਲਓ, ਜ਼ਰੂਰੀ ਇਹੀ ਕੰਮ ਕਰਨਾ? ਕਿਉਂ ਬੇਇੱਜ਼ਤੀਆਂ ਕਰਾਉਂਦੇ ਫਿਰਦੇ ਹੋ ਥਾਂ ਥਾਂ ਤੇ? ਲੋਕ ਗਲ ਪੈਣ ਲੱਗ ਗਏ ਇਹਨਾਂ ਦੇ ਹੁਣ, ਕਦੇ ਇੱਧਰ ਫਿਰਦੇ ਆ, ਕਦੇ ਉੱਧਰ ਫਿਰਦੇ ਆ। ਪਰ ਪਰਿਵਾਰ ਬਚਾਓ ਹੈ ਅਸਲ 'ਚ, ਪੰਜਾਬ ਬਚਾਓ ਨਹੀਂ ਹੈਗਾ। ਤੁਸੀਂ ਟੂਰ ਦੇਖਿਓ ਥੋੜ੍ਹਾ ਜਿਹਾ ਧਿਆਨ ਨਾਲ। ਉਹ ਤਾਂ ਯਾਤਰਾ ਖਤਮ ਕਰਤੀ ਕਿਉਂਕਿ ਯਾਤਰਾ 'ਚ ਕੋਈ ਆਇਆ ਹੀ ਨਹੀਂ।
ਉਹ ਕਿਸਾਨਾਂ ਦਾ ਨਾਂ ਲੈ ਕੇ ਖਤਮ ਕਰਤੀ। ਟੂਰ ਕਿਹੜਾ ਸੀਗਾ? ਪਰਿਵਾਰ ਬਚਾਓ ਸੀਗਾ। ਸਭ ਤੋਂ ਪਹਿਲਾਂ ਸ਼ੁਰੂ ਕੀਤੀ ਮਜੀਠੇ ਤੋਂ, ਮੇਰਾ ਸਾਲਾ ਬਚਾਓ। ਉਹ ਤੋਂ ਬਾਅਦ ਜਾ ਵੜੇ ਕੈਰੋਂ, ਸਾਡਾ ਭਾਈਆ ਬਚਾਓ। ਉਹ ਤੋਂ ਬਾਅਦ ਜਾ ਵੜਿਆ ਫਿਰੋਜ਼ਪੁਰ, ਮੈਨੂੰ ਬਚਾਓ ਹੁਣ। ਉਹ ਤੋਂ ਬਾਅਦ ਜਾ ਵੜਿਆ ਬਠਿੰਡੇ, ਮੇਰੇ ਘਰ ਵਾਲੀ ਬਚਾਓ। ਪੰਜਾਬ ਕਿੱਥੇ ਸੀ ਇੱਥੇ? ਪੰਜਾਬ ਤਾਂ ਹੈ ਹੀ ਨਹੀਂ ਇਹਨਾਂ ਦੇ ਏਜੰਡੇ ਤੇ। ਪੰਜਾਬੀ ਬੋਲਣੀ ਨਹੀਂ ਆਉਂਦੀ ਇਹਨਾਂ ਨੂੰ। ਮੈਂ ਕਹਿਣਾ ਪ੍ਰਤਾਪ ਬਾਜਵਾ, Sukhbir badal, ਨਵਜੋਤ ਸਿੱਧੂ, ਰਾਜਾ ਵੜਿੰਗ ਤੇ ਹੋਰ ਜਿਹੜੇ ਵੀ ਬਿੰਗ ਤੜਿੰਗ ਹੋਰ ਨੇ ਜਿਹੜੇ ਜਿੰਨੇ ਵੀ। ਐਂ ਕਰਦਾ ਮੈਂ ਸ਼ਰਤ ਲਾਉਣਾ, ਵੈਸੇ ਤਾਂ ਸੌ ਚੋਂ ਤੇਤੀ ਨੰਬਰ ਆ ਜਾਣਾ ਆਪਾਂ ਪਾਸ ਮੰਨਦੇ ਆ, ਮੈਂ ਪੱਚੀ ਕਰ ਦੂੰਗਾ, ਲੈ ਪੰਜਾਬੀ ਦਾ ਟੈਸਟ ਪਾਸ ਕਰਕੇ ਦਿਖਾ ਦੇਣੇ। ਔਰ ਹੋਰ ਦੱਸੋ, ਹੋਰ ਦੱਸੋ, ਮੈਂ ਸਵਾਲ ਵੀ ਪਹਿਲਾਂ ਦੱਸ ਦੂੰਗਾ ਬਸ ਕਿ ਮੈਂ ਇੱਕ ਸਵਾਲ ਛੋਟ ਬਹੁਤ ਸੌਖੇ ਪਾਉਂਗਾ। ਜਿਵੇਂ ਮੈਂ ਸਵਾਲ ਇਹਨਾਂ ਨੂੰ ਦੱਸ ਦੂੰਗਾ ਕਿ ਆਹ ਸਵਾਲ ਪਾਵਾਂਗੇ, ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਇਹਨਾਂ ਨੂੰ ਵੀ ਪਤਾ ਚੰਡੀਗੜ੍ਹ, ਮੈਨੂੰ ਵੀ ਪਤਾ, ਇਹਨਾਂ ਨੂੰ ਪਤਾ ਚੰਡੀਗੜ੍ਹ, ਪਰ ਲਿਖੂ ਕੌਣ ਪੰਜਾਬੀ 'ਚ? ਆਹੀ ਤਾਂ ਪੰਗਾ, ਆਹੀ ਤਾਂ ਪੰਗਾ। ਪੜ੍ਹ ਤਾਂ ਲੈਣਗੇ, ਲਿਖਣਗੇ ਕਿਵੇਂ? ਇਹ ਪੰਜਾਬ ਦੇ ਨੰਬਰਦਾਰ ਬਣੇ ਫਿਰਦੇ ਆ ਯਾਰ ਕਿ ਪੰਜਾਬ ਅਸੀਂ ਬਚਾਉਣਾ ਹੁੰਦਾ। ਪੰਜਾਬ ਕੀ ਗੱਲ ਬਈ, ਅਸੀਂ ਪੰਜਾਬ ਦੇ ਕੁਝ ਲੱਗਦੇ ਨਹੀਂ? ਅਸੀਂ ਪੰਜਾਬ ਦੀ ਮਿੱਟੀ ਚੋਂ ਨਿਕਲੇ ਹੋਏ ਹਾਂ, ਅਸੀਂ ਵੀ ਪੰਜਾਬ ਦੇ ਪੁੱਤ ਹਾਂ। ਸਾਨੂੰ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ, ਜਾਂ ਸਾਨੂੰ ਵੋਟਾਂ ਨਹੀਂ ਮੰਗਣੀਆਂ ਆਉਂਦੀਆਂ, ਜਾਂ ਸਾਨੂੰ ਲੋਕ ਵੋਟਾਂ ਪਾਉਂਦੇ ਨਹੀਂ ਪਾਈਆਂ। ਫਿਰ ਹੁਣ ਦੁੱਖ ਇਹਨਾਂ ਨੂੰ ਇਹ ਗੱਲ ਦਾ ਨਹੀਂ ਹੈਗਾ, ਇਸ ਗੱਲ ਦਾ ਦੁੱਖ ਨਹੀਂ ਕਿ ਸਰਕਾਰ ਬਦਲ ਗਈ ਜਾਂ ਹੋਰ, ਦੁੱਖ ਇਸ ਗੱਲ ਦਾ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ, ਆਹੀ ਦੁੱਖ ਹੈ ਬਸ, ਹੋਰ ਕੋਈ ਦੁੱਖ ਨਹੀਂ ਇਹਨਾਂ। ਤੀਜੇ ਦਿਨ ਕਹਿੰਦਾ ਉਹ ਸੁਖਬੀਰ ਬਾਦਲ ਮਾਨਹਾਨੀ ਦਾ ਭਗਵੰਤ ਮਾਨ ਤੇ ਕਰੂੰ। ਉਹ ਮੈਂ ਕਿਹਾ ਪਹਿਲਾਂ ਮਾਨ ਤਾਂ ਬਣਾ ਲੈ, ਹਾਨੀ ਤਾਂ ਬਾਅਦ ਚ ਹੋਊ, ਮਾਨ ਹੀ ਤਾਂ ਹੈ ਨਹੀਂ। ਹੁਣ ਵੀ ਕਹਤਾ ਉਹਨੇ, ਕਹਿੰਦੇ ਇੱਕ ਹਫ਼ਤੇ ਦੇ ਅੰਦਰ ਅੰਦਰ ਮਾਫੀ ਮੰਗ ਲੈ ਸੁੱਖ ਵਿਲਾਸ ਬਾਰੇ, ਨਹੀਂ ਤਾਂ ਮਾਨਹਾਨੀ ਦਾ ਕਰਾਂਗੇ। ਮੈਂ ਅੱਜ ਤੁਹਾਡੇ ਸਾਹਮਣੇ ਕਹਿਣਾ, ਮੀਡੀਆ ਵੀ ਖੜਾ ਹੋਊਗਾ, ਹਫ਼ਤਾ ਜ਼ਿਆਦੇ ਹੈ, ਤੁਸੀਂ ਮੇਰੇ ਤੇ ਐਵੇਂ ਟਾਈਮ ਵੇਸਟ ਨਾ ਕਰੋ, ਤੁਸੀਂ ਕੱਲ੍ਹ ਨੂੰ ਹੀ ਕਰ ਦਿਓ। ਮੈਂ ਮਾਫੀ ਮੁਫੀ ਨਹੀਂ ਮੰਗਣੀ, ਮੈਂ ਤਾਂ ਪੰਜਾਬ ਵੱਲੋਂ ਬੋਲੂੰਗਾ, ਮੈਂ ਪੰਜਾਬ ਵੱਲੋਂ ਵਕੀਲ ਬਣ ਕੇ ਜਾਊਂਗਾ, ਮੈਂ ਦੱਸੂੰਗਾ ਤੁਹਾਡਾ। ਹਜੇ ਹਜੇ ਤਾਂ ਕੁਝ ਵੀ ਨਹੀਂ, ਹਜੇ ਤਾਂ ਸ਼ੇਰ ਚੋਂ ਪੂਣੀ ਕੱਤੀ ਹੈ, ਹਜੇ ਤਾਂ ਬਹੁਤ ਕੁਝ ਪਿਆ, ਚਰਖਾ ਡਾਇਆ ਹਜੇ ਤਾਂ। ਕਿਆ ਟਰਾਂਸਪੋਰਟਾਂ, ਕਿਆ ਹਵੇਲੀਆਂ, ਕਿਆ ਢਾਬੇ, ਛੱਡੇ ਹੀ ਕੱਖ ਨਹੀਂ ਯਾਰ। ਦੇਖੋ ਲੀਡਰ ਦੀ ਇਮੇਜ ਕੀ ਹੁੰਦੀ ਹੈ? ਕੇਜਰੀਵਾਲ ਦੀ ਇਮੇਜ ਹੈ ਵੀ ਕੇਜਰੀਵਾਲ ਜਦੋਂ ਮੁੱਖ ਮੰਤਰੀ ਬਣਿਆ, ਅੱਜ ਤੋਂ ਵੀਹ ਸਾਲਾਂ ਬਾਅਦ, ਪੰਜਾਹ ਸਾਲਾਂ ਬਾਅਦ ਗੱਲਾਂ ਹੋਣਗੀਆਂ, ਜਿਸ ਵੇਲੇ ਕੇਜਰੀਵਾਲ ਮੁੱਖ ਮੰਤਰੀ ਬਣਿਆ ਉਸ ਵੇਲੇ ਸਕੂਲ ਅੱਛੇ ਬਣ ਗਏ ਵੀ ਦਿੱਲੀ ਦੇ, ਉਸ ਵੇਲੇ ਵੀ ਹਸਪਤਾਲ ਬਹੁਤ ਵਧੀਆ ਬਣ ਗਏ ਸੀ, ਉਸ ਵੇਲੇ ਵੀ ਆ ਬਿਜਲੀ ਫ੍ਰੀ। ਇਮੇਜ ਹੈ, ਲੀਡਰ ਇੱਕ ਇਮੇਜ ਬਣਾਉਂਦਾ ਹੈ।
ਇਹਨਾਂ ਦੀ ਕੀ ਹੈ? ਸੁਖਬੀਰ ਬਾਦਲ ਹੋਰਾਂ ਦੀ ਕੀ ਇਮੇਜ ਹੈ? ਤੁਸੀਂ ਐਂ ਕਰੋ, ਝੂਠ ਬੋਲ ਦਿਓ। ਆ ਕਾਂਗਰਸੀਆਂ ਦੀ ਵੀ ਵਿੱਚ ਹੀ ਹੈ, ਇੱਕੋ ਜਿਹੇ ਨੇ, ਇਹ ਰਲੇ ਹੋਏ ਨੇ ਆਪਸ 'ਚ। ਤੇ ਝੂਠ ਬੋਲ ਦਿਓ ਕਿਸੇ ਬਜ਼ੁਰਗ ਕੋਲ ਜਾ ਕੇ ਕਿ ਤਾਇਆ, ਪਟਿਆਲੇ ਦੇ ਫੁਹਾਰਾ ਚੌਂਕ 'ਚ ਨਾ ਇੱਕ ਪੱਪੂ ਸਮੋਸੇ ਵਾਲੇ ਦੀ ਰੇਹੜੀ ਹੈ। ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਜਾਂਦਾ ਸੀ, ਰੇਹੜੀ ਤੇ ਬਹੁਤ ਇਕੱਠ ਸੀ। ਸੁਖਬੀਰ ਬਾਦਲ ਨੇ ਪੁੱਛ ਲਿਆ ਕਿ ਆਪਦੇ ਪੀਏ ਨੂੰ, ਕਹਿੰਦਾ ਕੌਣ ਹੈ ਆ, ਕੌਣ, ਕਿੱਥੇ ਇਕੱਠ ਹੈ? ਪੀਏ ਕਹਿੰਦਾ ਜਨਾਬ ਗੱਲ ਕੀ ਕਰਦੇ ਹੋ, ਜੇ ਪੱਪੂ ਸਮੋਸਿਆਂ ਵਾਲੇ ਦੀ ਰੇਹੜੀ ਤੇ ਇਕੱਠ ਨਹੀਂ ਹੋਊਗਾ ਪਟਿਆਲੇ, ਫਿਰ ਹੋਊ ਕਿੱਥੇ? ਤਿੰਨ ਹਜ਼ਾਰ ਦੇ ਸਮੋਸੇ ਰੋਜ਼ ਵੇਚਦਾ। ਕਹਿੰਦਾ ਅੱਛਾ ਬਈ, ਝੂਠ ਬੋਲ ਦੋ ਤੁਸੀਂ ਇਹ ਬਜ਼ੁਰਗ ਨੂੰ। ਅੱਛਾ ਬਈ ਸ਼ੇਰਾ, ਫਿਰ ਕੀ ਹੋਇਆ? ਹੋਣਾ ਕੀ ਸੀ, ਪਾ ਲਿਆ ਹਿੱਸਾ ਫਿਰ ਰੇਹੜੀ 'ਚ, ਤੇ ਹੁਣ ਤਿੰਨ ਹਜ਼ਾਰ ਚੋਂ ਪੰਦਰਾਂ ਸੌ ਪੱਪੂ ਦਾ, ਪੰਦਰਾਂ ਸੌ ਬਾਦਲ ਕੇ ਵਾਲੇ ਪੱਪੂ ਦਾ। ਲੈ ਉਹ ਬਜ਼ੁਰਗ ਜਿਹੜਾ ਉਹ ਤੁਹਾਨੂੰ ਇਹ ਨਹੀਂ ਕਹੂਗਾ ਕਿ ਕਿਉਂ ਝੂਠ ਬੋਲੀ ਜਾਣਾ ਯਾਰ, ਉਹਨਾਂ ਕੋਲੇ ਬੱਸਾਂ, ਟਰਾਂਸਪੋਰਟਾਂ ਵਾਲੇ, ਜਹਾਜ਼ਾਂ ਵਾਲੇ, ਉਹ ਹਜ਼ਾਰਾਂ ਏਕੜ ਜ਼ਮੀਨਾਂ ਵਾਲੇ, ਕਿੰਨੂਆਂ ਦੇ ਬਾਗਾਂ ਵਾਲੇ ਬੰਦੇ ਨੇ ਉਹ, ਉਹ ਯਾਰ ਸਮੋਸਿਆਂ ਦੀ ਰੇਹੜੀਆਂ 'ਚ ਹਿੱਸਾ ਪਾਉਣਗੇ, ਕਿਉਂ ਝੂਠ ਬੋਲੀ ਜਾਣਾ? ਨਾ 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 ਨਾ, ਉਹ ਬਜ਼ੁਰਗ ਕਹੂਗਾ ਪਾ ਲਿਆ ਹੋਣਾ, ਪਾ ਲਿਆ ਹੋਣਾ ਇਹਨਾਂ ਨੇ, ਭੁੱਚੋ ਮੰਡੀ ਵੀ ਇੱਕ ਮੂੰਗਫਲੀ ਵਾਲੀ ਰੇਹੜੀ ਦੱਬੀ ਹੈ ਇਹਨਾਂ ਨੇ। ਆਹ ਇਮੇਜ ਲੈ ਕੇ ਜਾਓਗੇ ਯਾਰ ਇੱਥੋਂ ਤੁਸੀਂ? ਹੱਦ ਹੈ ਯਾਰ, ਕੀ ਧਰਮਰਾਜ ਨਾਲ ਗੱਲ ਹੋ ਗਈ ਤੁਹਾਡੀ ਕਿ ਤੁਹਾਡੇ ਵਾਲੇ ਪੈਸੇ ਤਾਂ ਆ ਜਾਣਗੇ? ਇਹ ਲੋਕਾਂ ਦਾ ਪੁੰਨ ਖੱਟ ਲਓ ਕੋਈ, ਕਿਉਂ ਗਰੀਬਾਂ ਦੀ ਹਾਅ ਲਈ ਜਾਂਦੇ ਹੋ ਯਾਰ? ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ, ਸਿੱਧਾ ਰਸਤਾ ਬਈ, ਕੋਈ ਬਾਈਪਾਸ ਨਹੀਂ ਹੈਗਾ। ਆਓ ਗੁਰਾਂ ਦੀ ਧਰਤੀ ਤੇ ਬੈਠੇ, ਝੂਠ ਨਹੀਂ ਬੋਲਦਾ ਮੈਂ। ਲੁੱਟ ਕੇ ਖਾ ਗਏ ਪੰਜਾਬ ਨੂੰ ਯਾਰ। ਫਾਈਲਾਂ ਦੇਖ ਕੇ ਰੋਣਾ ਆਉਂਦਾ ਮੈਨੂੰ ਕਿ ਅੱਛਾ ਯਾਰ ਆਹ ਫੈਸਲਾ ਕਰ ਲਿਆ ਇਹਨਾਂ ਨੇ, ਪਤਾ ਹੀ ਨਹੀਂ ਕਈ ਫਾਈਲਾਂ ਦਾ ਤਾਂ ਕਿ ਕਿੱਥੇ ਕਿੱਥੇ ਕਿਵੇਂ ਕਿਵੇਂ ਗਬਨ ਕਰ ਗਏ ਵੱਡੇ ਵੱਡੇ। ਜਦੋਂ ਸੋਚਿਆ ਆਪਦੇ ਪਰਿਵਾਰ ਬਾਰੇ ਸੋਚਿਆ, ਕਦੇ ਪੰਜਾਬ ਬਾਰੇ ਨਹੀਂ ਸੋਚਿਆ। ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਅਰਵਿੰਦ ਕੇਜਰੀਵਾਲ ਜੀ ਦੀ ਰਹਿਨਮਾਈ ਹੈ, ਇਮਾਨਦਾਰੀ ਇਨ ਸ਼ਰਤ ਪਹਿਲੀ ਹੈ, ਇਮਾਨਦਾਰੀ ਨਾਲ ਚੱਲ ਰਹੇ ਹਾਂ। ਤੇ ਅੱਜ ਖਜ਼ਾਨੇ 'ਚ ਵੀ ਪੈਸਾ ਹੈ, ਬਜਟ ਪੇਸ਼ ਕਰਾਂਗੇ ਪਰਸੋਂ ਨੂੰ, ਦੇਖ ਲਿਓ ਤੁਸੀਂ। ਸਾਡਾ ਦੋ ਸਾਲ ਦਾ ਵੀ ਦੇਖ ਲਿਓ ਕਿ ਦੋ ਸਾਲਾਂ 'ਚ ਅਸੀਂ ਕਿੰਨਾ ਐਕਸਾਈਜ਼ 'ਚ, ਜੀਐਸਟੀ 'ਚ, ਸਟੈਂਪ ਪੇਪਰ ਜਿਹੜਾ ਸਟੈਂਪ ਦਾ ਜਿਹੜਾ ਮਨੀ ਹੁੰਦੀ ਹੈ ਉਹ ਰੈਵਨਿਊ ਡਿਪਾਰਟਮੈਂਟ ਦਾ, ਜਾਂ ਫਿਰ ਵਹੀਕਲ ਰਜਿਸਟ੍ਰੇਸ਼ਨ ਜੀ, ਉਹ ਸਭ ਦੇ ਵਿੱਚ ਗ੍ਰੀਨ ਆ ਅਸੀਂ। ਗ੍ਰੀਨ ਕਿਵੇਂ ਹੋ ਗਏ ਵੀ ਗ੍ਰੀਨ ਦੋ ਸਾਲਾਂ 'ਚ ਹੀ? ਪਰ ਹਾਂ, ਪੁਰਾਣਾ ਨਾਲ ਲੈ ਕੇ ਚੱਲ ਰਹੇ ਹਾਂ ਪੌਣੇ ਤਿੰਨ ਲੱਖ, ਤਾਂ ਜਦੋਂ ਉਹਦੇ ਵਿੱਚ ਪਾਉਂਦੇ ਆ ਤਾਂ ਘਾਟੇ 'ਚ ਬਣ ਜਾਂਦੇ ਹਾਂ। ਕੋਈ ਗੱਲ ਨਹੀਂ, ਟਾਈਮ ਲੱਗ ਜੂਗਾ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪਾਤਰ ਸਾਹਿਬ ਨੇ ਕਿਹਾ ਕੀ ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਸੋ ਜ਼ਮੀਨ ਰੱਖਿਓ, ਕਲਮੇ ਲੱਭ ਲਾਂਗੇ। ਸਿਆਣੇ ਬੰਦੇ, ਸੱਚੇ ਬੰਦੇ ਲੀਡ ਕਰ ਰਹੇ ਨੇ ਔਰ ਦੇਸ਼ ਨੂੰ ਵੀ ਲੀਡ ਕਰਨਾ ਹੈ। ਪਰਮਾਤਮਾ ਕਿਰਪਾ ਕਰੂਗਾ।
ਝਾਕੀ ਨਹੀਂ ਇਹਨਾਂ ਨੇ ਛੱਬੀ ਜਨਵਰੀ ਚ ਇਸ ਵਾਰ ਪਾਈ ਪੰਜਾਬ ਵਾਲੀ। ਮੈਂ ਇਤਰਾਜ਼ ਪ੍ਰਗਟ ਕੀਤਾ, ਮੈਂ ਇਤਰਾਜ਼ ਪ੍ਰਗਟ ਕੀਤਾ ਹੋਮ ਮਿਨਿਸਟਰੀ ਕੋਲੇ ਵੀ ਪੰਜਾਬ ਤੋਂ ਬਿਨਾਂ ਤੁਸੀਂ ਕਿਵੇਂ ਕੱਢ ਲਓਗੇ ਆਜ਼ਾਦੀ ਦੇ ਦਿਹਾੜੇ ਬਈ? ਸਰ ਕੁਰਬਾਨੀਆਂ ਤਾਂ ਸਾਡੀਆਂ ਨੇ ਸਾਰੀਆਂ, ਭਗਤ ਸਿੰਘ ਜੀ ਤੋਂ ਲੈ ਕੇ ਮਾਈ ਭਾਗੋ ਦਾ ਵਿੱਚ ਉਹਦੇ ਜ਼ਿਕਰ ਸੀ, ਨਾਲ ਜਿਹੜੇ ਲਾਲਾ ਲਾਜਪਤ ਰਾਏ ਜੀ, ਕਰਤਾਰ ਸਿੰਘ ਸਰਾਭਾ, ਗਦਰੀ ਲਹਿਰ, ਕੂਕਾ ਲਹਿਰ ਸਾਰੇ ਸੀ। ਤੁਸੀਂ ਕਿਉਂ ਕਰਤਾ ਇਹ? ਮੈਂ ਜਦੋਂ ਕਿਹਾ ਵੀ ਇਹ ਤਾਂ ਗਲਤ ਗੱਲ ਹੈ, ਮੈਂ ਤਾਂ ਫਿਰ ਸਾਰੇ ਪੰਜਾਬ 'ਚ ਦਿਖਾਊਂਗਾ ਹੁਣ ਇਹਨਾਂ ਨੂੰ। ਹੁਣ ਸਾਰੇ ਪੰਜਾਬ 'ਚ ਫਿਰਦੀਆਂ ਨੇ ਝਾਕੀਆਂ, ਕਦੇ ਕਿਸੇ ਪਿੰਡ ਜਾਂਦੀਆਂ, ਕਦੇ ਮੈਂ ਅੱਠ ਨੌ ਬਣਾ ਲਈਆਂ ਹੁਣ, ਪਹਿਲਾਂ ਤਾਂ ਇੱਕੋ ਹੀ ਸੀ। ਮੈਂ ਇੱਥੇ ਤਾਂ ਨਹੀਂ ਦਿਖਾਉਣ ਤੋਂ ਰੋਕ ਸਕਦੇ ਨਾ। ਤਾਂ ਉਹ ਲੋਕ ਬਹੁਤ ਖੁਸ਼ ਨੇ। ਮੈਨੂੰ ਸੀਐਮ ਸਾਹਿਬ ਲੈਟਰ ਆਇਆ ਇਹਨਾਂ ਦਾ, ਹੋਮ ਮਿਨਿਸਟਰੀ ਦਾ, ਕਹਿੰਦੇ ਜੀ ये छब्बीस जनवरी वाला मुद्दा उठाना बंद कर दीजिए, हम आपसे वादा करते हैं अगले तीन साल के लिए पंद्रह अगस्त, अगली छब्बीस जनवरी, अगली पंद्रह अगस्त, अगली छब्बीस जनवरी, तीन साल के लिए पंजाब की झांकी जो है वो इसमें शामिल होगी। ਤਾੜੀਆਂ ਦਾ ਕੋਈ ਫਾਇਦਾ ਨਹੀਂ। ਜਿਹੜਾ ਜਵਾਬ ਮੈਂ ਦਿੱਤਾ, ਮੈਂ ਕਿਹਾ ਇਹਨਾਂ ਨੂੰ ਪੁੱਛੋ, ਮੈਂ ਅਫਸਰ ਨੂੰ ਕਿਹਾ ਇਹਨੂੰ ਪੁੱਛੋ ਅਗਲੀ ਪੰਦਰਾਂ ਅਗਸਤ ਤੱਕ ਤੁਸੀਂ ਹੋਵੋਗੇ? ਤੁਸੀਂ ਸਾਡੀਆਂ ਝਾਕੀਆਂ ਦੀ ਗਰੰਟੀ ਲਈ ਜਾਂਦੇ ਹੋ, ਤੁਹਾਡੀ ਆਪਦੀ ਗਰੰਟੀ ਹੈ ਨਹੀਂ। ਕੀ ਪਤਾ ਅਗਲੇ ਪੰਦਰਾਂ ਅਗਸਤ ਨੂੰ ਫੈਸਲੇ ਅਸੀਂ ਵੀ ਕਰਦੇ ਹੋਈਏ, ਕੀ ਪਤਾ ਪ੍ਰਮਾਤਮਾ ਦਾ ਕੀਤੇ ਕਿਹੜੇ ਰੂਪ ਚ ਮਿਲ ਜੇ। ਸੋ ਇਹ ਇਹ ਹੰਕਾਰ ਚ ਨੇ। ਅੱਜ ਵੀ ਸੀਐਮ ਸਾਹਿਬ ਮੈਨੂੰ ਕਹਿ ਰਹੇ ਸੀਗੇ, ਅੱਜ ਕਹਿੰਦੇ ਕੈਬਨਿਟ ਦੀ ਮੀਟਿੰਗ ਹੈ, ਆਖਰੀ ਮੀਟਿੰਗ ਹੈ, ਵੈਸੇ ਤਾਂ ਧੰਨਵਾਦੀ ਮੀਟਿੰਗ ਹੈ, ਕੋਈ ਫੈਸਲਾ ਨਹੀਂ ਲੈਣਾ। ਕਹਿੰਦੇ ਮੋਦੀ ਜੀ ਸੌ ਸਾਲ का ਵਿਜ਼ਨ ਦਿਖਾਏਂਗੇ ਦੇਸ਼ ਕੋ। ਓਹ ਹੋ ਹੋ, ਸੌ ਸਾਲ ਦਾ। ਉਹ ਮੈਂ ਕਿਹਾ ਜੀ ਦੱਸੋ, ਲੋਕ ਇਹ ਸੋਚੀ ਜਾਂਦੇ ਨੇ ਵੀ ਐਤਕੀ ਮਈ ਕਿਵੇਂ ਕੱਟਣਗੇ, ਲੋਕ ਦੁਖੀ ਹੋਏ ਪਏ ਨੇ। ਇੰਨਾ ਝੂਠ ਯਾਰ, ਇੰਨਾ ਝੂਠ, ਕੋਈ ਤਾਂ ਸੱਚ ਬੋਲ ਦੋ, ਥੋੜਾ ਬਹੁਤ ਤਾਂ ਕਦੇ ਸੱਚ ਬੋਲ ਦੋ। ਕਦੇ ਕਿਸੇ ਦੀ ਸਰਕਾਰ ਤੋੜਤੀ, ਕਦੇ ਕਿਸੇ ਦੀ ਸਰਕਾਰ ਤੋੜਤੀ, ਕਦੇ ਕਿਸੇ ਦੇ। ਚੰਡੀਗੜ੍ਹ ਵਾਲਾ ਮੇਅਰ ਦੇਖਿਆ ਕਿਵੇਂ ਵੋਟਾਂ ਗਿਣੀਆਂ ਸੀ? ਦੇਖੀਆਂ? ਬੀਜੇਪੀ ਦਾ ਜਿਹੜਾ ਵਰਕਰ ਸੀ ਅਨਿਲ ਮਸੀਹ, ਵੋਟਾਂ ਕਿਵੇਂ ਗਿਣਦਾ ਸੀ? ਹੱਦ ਹੈ। ਜਦੋਂ ਚੰਦਰਚੂੜ ਜੀ ਚੀਫ ਜਸਟਿਸ ਨੇ ਕਿਹਾ ਕੀ ਕਰੀ ਜਾਂਦਾ ਤੂੰ? ਕਹਿੰਦੇ ਜੀ ਵੋਟਾਂ ਖਰਾਬ ਸੀ ਇਹ, ਤਾਂ ਕਰਕੇ ਨਿਸ਼ਾਨੀ ਲਾਈ ਸੀ। ਉਹ ਕਹਿੰਦੇ ਲਿਆ ਕੱਢ ਕੇ ਦਿਖਾ। ਜਦੋਂ ਕੱਢੀਆਂ ਕਹਿੰਦੇ ਗਿਣ ਇਹਨਾਂ ਨੂੰ, ਹੁਣ ਕਿੱਥੋਂ ਖਰਾਬ ਨੇ ਇਹ? ਉਹੀ ਗਿਣੀਆਂ। ਸੁਪਰੀਮ ਕੋਰਟ ਨੇ ਇਤਿਹਾਸਕ ਫੈਸਲਾ ਦਿੱਤਾ ਕਿ ਅੱਜ ਹੀ ਅਨਾਉਂਸ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਮੇਅਰ ਹੋਊਗਾ ਚੰਡੀਗੜ੍ਹ।
ਉਹ ਛੱਤੀ ਵੋਟਾਂ ਨਹੀਂ ਗਿਣੀਆਂ ਯਾਰ, ਛੱਤੀ ਵੋਟਾਂ ਚੋਂ ਅੱਠ ਰੱਦ ਕਰਤੀਆਂ ਸਾਡੀਆਂ। ਜੇ ਛੱਤੀ ਚੋਂ ਅੱਠ ਰੱਦ ਕਰਤੀਆਂ, ਮਤਲਬ ਪੱਚੀ ਪਰਸੈਂਟ। ਆ ਮਈ ਦੇ ਐਂਡ 'ਚ ਬਾਨਵੇਂ ਕਰੋੜ ਵੋਟਾਂ ਗਿਣਨੀਆਂ ਨੇ ਜੀ, ਉਦੋਂ ਕੀ ਹਾਲ ਹੋਊਗਾ? ਦੇ ਮੈਨੂੰ ਚਿੰਤਾ ਤਾਂ ਇਸ ਗੱਲ ਦੀ ਹੈ। ਐਦਾਂ ਕਰ ਲਓਗੇ ਯਾਰ ਤੁਸੀਂ? ਵੋਟਾਂ ਨਾਲ ਜਿੱਤ ਜਾਓ, ਨੋ ਪ੍ਰੋਬਲਮ, ਫਤਵਾ ਲੈ ਲਓ ਲੋਕਾਂ ਦਾ, ਸਿਰ ਮੱਥੇ ਮੰਨਾਂਗੇ, ਪਰ ਘੱਟੋ ਘੱਟ ਇਹ ਤਾਂ ਨਾ ਕਰੋ ਕਿ ਲੋਕਾਂ ਨੇ ਕੁਝ ਹੋਰ ਫਤਵਾ ਦਿੱਤਾ, ਤੁਸੀਂ ਕੁਝ ਹੋਰ ਬਦਲ ਲਿਆ। ਇਹ ਥੋੜੀ ਚੱਲੂਗਾ ਡਿਕਟੇਟਰਸ਼ਿਪ। ਮੈਂ ਤਾਂ ਬੋਲਤਾ ਸੀ ਪਾਰਲੀਮੈਂਟ 'ਚ, ਮੈਂ ਕਿਹਾ ਜੀ पंद्रह लाख की रकम लिखता हूं तो स्याही सूख जाती है, पंद्रह लाख की रकम लिखता हूं तो स्याही सूख जाती है, काले धन के बारे में सोचता हूं तो कलम रुक जाती है। हर बात ही जुमला निकली। मोदी जी, अब तो ये भी शक है, क्या चाय बनानी आती है? ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ, ਸ਼ਰਤ ਲਾ ਲਓ ਮੇਰੇ ਨਾਲ, ਉਹ ਵੀ ਨਹੀਂ ਆਉਂਦੀ ਹੋਣੀ। ਜੋ ਝੂਠ ਤੇ ਝੂਠ ਚੱਲ ਰਿਹਾ ਦੇਸ਼ ਨਾਲ ਯਾਰ। ਐਡਾ ਵੱਡਾ ਦੇਸ਼ ਹੈ, ਮਲਟੀ ਕਲਚਰਡ ਦੇਸ਼ ਹੈ, ਦੇਸ਼ ਹੈ। ਬਗੀਚੇ 'ਚ ਤੁਸੀਂ ਮੈਨੂੰ ਦੱਸੋ, ਬਗੀਚੇ 'ਚ ਬਗੀਚਾ ਕਿਹੜਾ ਚੰਗਾ ਲੱਗਦਾ ਹੈ? ਜਿਹਦੇ 'ਚ ਇੱਕੋ ਰੰਗ ਦੇ ਫੁੱਲ ਹੋਣ ਜਾਂ ਜਿਹਦੇ 'ਚ ਰੰਗ ਬਰੰਗੇ ਫੁੱਲ ਹੋਣ? ਕਿਹੜਾ ਬਗੀਚਾ ਚੰਗਾ ਲੱਗਦਾ ਜੀ? ਰੰਗ ਬਰੰਗੇ। ਇਹ ਕਹਿੰਦੇ ਕੱਲੇ ਸਾਡੇ ਵਾਲੀ ਰੰਗ ਹੋਵੇ ਬਸ ਸਾਰੇ ਦੇਸ਼ 'ਚ, ਹੋਰ ਰੰਗ ਨਾ ਹੋਵੇ ਕਿਸੇ ਦਾ। ਤਾਮਿਲਨਾਡੂ, ਕੇਰਲਾ, ਬੰਗਾਲ, ਝਾਰਖੰਡ, ਦਿੱਲੀ, ਪੰਜਾਬ।